ਤੇਰੇ ਦਰ ਉੱਤੇ ਬੇਨਤੀ ਆ ਮਹਿਮੇ ਸ਼ਹਿਰ ਦੀ, ਸੋਹਣੇ ਲਫ਼ਜ਼ਾਂ ਦੀ ਪਾ ਦਿਓ ਝੋਲੀ ਵਿੱਚ ਖੈਰ ਜੀ। ਸੋਹਣੇ ਲਫ਼ਜ਼ਾਂ ਦੀ ਪਾ ਦਿਓ ਝੋਲੀ ਵਿੱਚ ਖੈਰ ਜੀ।
ਸਵਾਸ ਇੱਕ ਵੀ ਨਾ ਬਿਰਥਾ ਗਵਾਈਏ ਮਾਲਕਾ, ਕਰ ਕਿਰਪਾ ਜੀ ਗੁਣ ਤੇਰੇ ਗਾਈਏ ਮਾਲਕਾ। ਕਰ ਕਿਰਪਾ ਜੀ ਗੁਣ ਤੇਰੇ ਗਾਈਏ ਮਾਲਕਾ।
ਤੇਰੇ ਦਰ ਉੱਤੇ ਬੇਨਤੀ ਐ ਮਹਿਮੇ ਸ਼ਹਿਰ ਦੀ, ਸੋਹਣੇ ਲਫ਼ਜ਼ਾਂ ਦੀ ਪਾ ਦਿਓ ਝੋਲੀ ਵਿੱਚ ਖੈਰ ਜੀ। ਸੋਹਣੇ ਲਫ਼ਜ਼ਾਂ ਦੀ ਪਾ ਦਿਓ ਝੋਲੀ ਵਿੱਚ ਖੈਰ ਜੀ।
ਸਵਾਸ ਇੱਕ ਵੀ ਨਾ ਬਿਰਥਾ ਗਵਾਈਏ ਮਾਲਕਾ, ਕਰ ਕਿਰਪਾ ਜੀ ਗੁਣ ਤੇਰੇ ਗਾਈਏ ਮਾਲਕਾ। ਕਰ ਕਿਰਪਾ ਜੀ ਗੁਣ ਤੇਰੇ ਗਾਈਏ ਮਾਲਕਾ।
ਤੇਰੇ ਚੋਜਾਂ ਦਾ ਕਿਸੇ ਨਾ ਦਾਤਾ ਅੰਤ ਪਾਇਆ ਏ, ਕੋਈ ਵੀ ਮੁੜਦਾ ਨਾ ਖਾਲੀ ਤੇਰੇ ਦਰ ਆਇਆ ਏ। ਕੋਈ ਵੀ ਮੁੜਦਾ ਨਾ ਖਾਲੀ ਤੇਰੇ ਦਰ ਆਇਆ ਏ।
ਉਹ ਭਰ ਦੇਵਦਾ ਹੈ ਝੋਲੀ ਜੇ ਫੈਲਾਈਏ ਮਾਲਕਾ, ਕਰ ਕਿਰਪਾ ਜੀ ਗੁਣ ਤੇਰੇ ਗਾਈਏ ਮਾਲਕਾ। ਕਰ ਕਿਰਪਾ ਜੀ ਗੁਣ ਤੇਰੇ ਗਾਈਏ ਮਾਲਕਾ।
ਮੰਨ ਬੇਨਤੀ ਧੰਨੇ ਦੀ ਖੇਤ ਚੱਲ ਆਉਣਾ ਏ, ਕਦੇ ਮੋੜਦਾ ਕਿਆਰੇ ਕਦੇ ਹਲ ਵਾਹੁਣਾ ਏ। ਕਦੇ ਮੋੜਦਾ ਕਿਆਰੇ ਕਦੇ ਹਲ ਵਾਹੁਣਾ ਏ।
ਤੇਰੇ ਚਰਨਾਂ ਤੋਂ ਵਾਰੇ ਵਾਰੇ ਜਾਈਏ ਮਾਲਕਾ, ਕਰ ਕਿਰਪਾ ਜੀ ਗੁਣ ਤੇਰੇ ਗਾਈਏ ਮਾਲਕਾ। ਕਰ ਕਿਰਪਾ ਜੀ ਗੁਣ ਤੇਰੇ ਗਾਈਏ ਮਾਲਕਾ।
ਹੱਕ ਦੇ ਫਿਰਦਾ ਦਿਉਰਾ ਪਿੱਛੇ ਨਾਮਦੇਵ ਦੇ, ਨਾਮਦੇਵ ਦੇ। ਕਦੇ ਫੇਰਦਾ, ਕਦੇ ਫੇਰਦਾ ਦਿਉਰਾ ਪਿੱਛੇ ਨਾਮਦੇਵ ਦੇ। ਪਾਰ ਹੁੰਦੇ ਨੇ ਜਿਹੜੇ ਸ਼ਰਧਾ ਨਾਲ ਸੇਵਦੇ, ਪਾਰ ਹੋਵੰਦੇ ਨੇ ਜਿਹੜੇ ਸ਼ਰਧਾ ਨਾਲ ਸੇਵਦੇ।
ਜੀ ਦਾਤ ਨਾਮ ਵਾਲੀ ਹਿਰਦੇ ਟਿਕਾਈਏ ਮਾਲਕਾ, ਕਰ ਕਿਰਪਾ ਜੀ ਗੁਣ ਤੇਰੇ ਗਾਈਏ ਮਾਲਕਾ। ਕਰ ਕਿਰਪਾ ਜੀ ਗੁਣ ਤੇਰੇ ਗਾਈਏ ਮਾਲਕਾ।
ਕਦੇ ਤੱਤਿਆਂ ਥੰਮਾਂ ਨੂੰ ਆ ਕੇ ਦੇਵੇਂ ਠਾਰ ਤੂੰ, ਸਿੱਖ ਭੁੱਲਦਾ ਜੇ ਤੇਰਾ ਬਣੇ ਪਹਿਰੇਦਾਰ ਤੂੰ, ਸਿੱਖ ਭੁੱਲਦਾ ਜੇ ਤੇਰਾ ਬਣੇ ਪਹਿਰੇਦਾਰ ਤੂੰ।
ਪੰਜਾਂ ਡਾਕੂਆਂ ਤੋਂ ਸਾਨੂੰ ਬਚਾਈਏ ਮਾਲਕਾ, ਪੰਜਾਂ ਡਾਕੂਆਂ ਤੋਂ ਸਾਨੂੰ ਬਚਾਈਏ ਮਾਲਕਾ। ਕਰ ਕਿਰਪਾ ਜੀ ਗੁਣ ਤੇਰੇ ਗਾਈਏ ਮਾਲਕਾ, ਕਰ ਕਿਰਪਾ ਜੀ ਗੁਣ ਤੇਰੇ ਗਾਈਏ ਮਾਲਕਾ।
ਵਿੱਚ ਪੱਥਰਾਂ ਦੇ ਕੀੜੇ ਨੂੰ ਵੀ ਪਾਲੀ ਜਾਨਾ ਏ। ਓ ਏ, ਵਿੱਚ ਪੱਥਰਾਂ ਦੇ ਕੀੜੇ ਨੂੰ ਵੀ ਪਾਲੀ ਜਾਨਾ ਏ। ਆਪੇ ਕਰਦਾ ਹੈ ਪੈਦਾ ਤੇ ਸੰਭਾਲੀ ਜਾਨਾ ਏ, ਆਪੇ ਕਰਦਾ ਹੈ ਪੈਦਾ ਤੇ ਸੰਭਾਲੀ ਜਾਨਾ ਏ।
ਤੂੰ ਦੇਵਦਾ ਰਿਜ਼ਕ ਅਸੀਂ ਖਾਈਏ ਮਾਲਕਾ, ਕਰ ਕਿਰਪਾ ਜੀ ਗੁਣ ਤੇਰੇ ਗਾਈਏ ਮਾਲਕਾ, ਕਰ ਕਿਰਪਾ ਜੀ ਗੁਣ ਤੇਰੇ ਗਾਈਏ ਮਾਲਕਾ।
ਚਾਹੇ ਕੀੜੀ ਕੋਲੋਂ ਹਾਥੀ ਮਰਵਾ ਤੂੰ ਸਕਦਾ, ਕੋਲੋਂ ਗੁੰਗਿਆਂ ਦੇ ਗੀਤ ਕਹਾ ਤੂੰ ਸਕਦਾ, ਕੋਲੋਂ ਮੁਗਧਾਂ ਦੇ ਅਰਥ ਕਰਾ ਤੂੰ ਸਕਦਾ।
ਅਸੀਂ ਭੁੱਲ ਗਏ ਹਾਂ ਰਸਤਾ ਵਿਖਾਈਏ ਮਾਲਕਾ, ਕਰ ਕਿਰਪਾ ਜੀ ਗੁਣ ਤੇਰੇ ਗਾਈਏ ਮਾਲਕਾ, ਕਰ ਕਿਰਪਾ ਜੀ ਗੁਣ ਤੇਰੇ ਗਾਈਏ ਮਾਲਕਾ।
ਕੋਈ ਵੀ ਸਕਦਾ ਨਾ ਪਾ ਤੇਰਾ ਪਾਰਾਵਾਰ ਏ, ਤੇਰੇ ਭਾਣੇ ਵਿੱਚ ਚੱਲਦਾ ਹੈ ਸੰਸਾਰ ਏ, ਤੇਰੇ ਹੁਕਮ 'ਚ ਚੱਲਦਾ ਹੈ ਸੰਸਾਰ ਏ।
ਜੀ ਭਲਾ ਸਭਨਾ ਦਾ ਹਰ ਵੇਲੇ ਚਾਹੀਏ ਮਾਲਕਾ, ਕਰ ਕਿਰਪਾ ਜੀ ਗੁਣ ਤੇਰੇ ਗਾਈਏ ਮਾਲਕਾ, ਕਰ ਕਿਰਪਾ ਜੀ ਗੁਣ ਤੇਰੇ ਗਾਈਏ ਮਾਲਕਾ।
ਜੀਭਾਂ ਇੱਕ ਤੇਰੇ ਗੁਣ ਨੇ ਹਜ਼ਾਰ ਮਾਲਕਾ, ਲਿਖ ਸਕਦੀ ਨਾ ਕਲਮ ਲਾਚਾਰ ਮਾਲਕਾ। ਜੀਭਾਂ ਇੱਕ ਤੇਰੇ ਗੁਣ ਨੇ ਹਜ਼ਾਰ ਮਾਲਕਾ, ਲਿਖ ਸਕਦੀ ਨਾ ਕਲਮ ਲਾਚਾਰ ਮਾਲਕਾ, ਲਿਖ ਸਕਦੀ ਨਾ ਕਲਮ ਲਾਚਾਰ ਮਾਲਕਾ।
ਮਾਲਕਾ।
ਜੀ ਮਹਿਮੇ ਸ਼ਹਿਰ ਕੋਲੋਂ ਮਹਿਮਾ ਲਖਵਾਈਏ ਮਾਲਕਾ, ਲਖਵਾਈਏ ਮਾਲਕਾ, ਮਹਿਮੇ ਸ਼ਹਿਰ ਕੋਲੋਂ, ਮਹਿਮੇ ਸ਼ਹਿਰ ਕੋਲੋਂ ਮਹਿਮਾ ਲਖਵਾਈਏ ਮਾਲਕਾ, ਕਰ ਕਿਰਪਾ ਜੀ ਗੁਣ ਤੇਰੇ ਗਾਈਏ ਮਾਲਕਾ, ਕਰ ਕਿਰਪਾ ਜੀ ਗੁਣ ਤੇਰੇ ਗਾਈਏ ਮਾਲਕਾ, ਕਰ ਕਿਰਪਾ ਜੀ ਗੁਣ ਤੇਰੇ ਗਾਈਏ ਮਾਲਕਾ।